ਤਾਂ ਇਹ ਮੌਜੂਦ ਹੈ ਇਹ ਇਦਾਂ ਨਹੀਂ ਆਉਂਦੇ ਇਹਨਾਂ ਦੇ ਜਜ਼ਬਾਤ ਨੇ ਤਾਂ ਆਉਂਦੇ ਨੇ। ਅੱਜ ਜਿੱਤੇ ਛੁੱਟੀ ਹੈ 26 ਜਨਵਰੀ ਦੀ ਐਤਵਾਰ ਵੀ ਇਹ ਬੱਚੇ ਸਟੇਡੀਅਮ 'ਚ ਹੋਣੇ ਚਾਹੀਦੇ ਸੀ ਜਾਂ ਆਪਦਾ ਘਰੇ ਬੱਚਾ ਸੌ ਇੰਜੋਏ ਕਰਦਾ ਪਰ ਇਹ ਬੱਚਾ ਖਾਸ ਤੌਰ ਤੇ ਆਇਆ। ਬੇਟਾ ਕਿਵੇਂ ਹੋ?
ਵਧੀਆ।
ਕੀ ਨਾਮ ਆ ਤੁਹਾਡਾ?
ਵੰਸ਼ਦੀਪ ਸਿੰਘ।
ਵੰਸ਼ ਇਕੱਲੇ ਆ ਗਏ ਹੋ ਜਾਂ ਕੋਈ ਨਾਲ ਵੀ ਆਇਆ ਤੁਹਾਡੇ?
ਮੈਂ ਡੈਡੀ ਨਾਲ ਆਇਆ।
ਅੱਛਾ ਬੇਟਾ ਤੁਸੀਂ ਇੱਥੇ ਕਿਉਂ ਆਏ ਹੋਗੇ? ਅੱਜ ਕਾਹਦੇ ਵਾਸਤੇ ਤੁਹਾਨੂੰ ਬੁਲਾਇਆ ਗਿਆ ਇੱਥੇ?
ਅਹ,
ਹੂੰ? ਅੱਜ ਟਰੈਕਟਰ ਮਾਰਚ ਹੈ ਨਾ? ਸੋ ਤੁਸੀਂ ਇਹ ਜਿਹੜਾ ਅ, ਝੰਡਾ ਚੱਕਿਆ ਇਹ ਕਾਹਦਾ ਝੰਡਾ ਚੱਕਿਆ?
ਕਿਰਤੀ ਕਿਸਾਨ ਯੂਨੀਅਨ ਦਾ।
ਹੂੰ ਕਿਸਾਨ ਕਿਉਂ ਪ੍ਰੋਟੈਸਟ ਕਰ ਰਹੇ ਨੇ? ਹੈ? ਜਿਹੜੇ ਆਪਣੇ ਹੱਕ ਨੇ ਜਿਹੜੇ ਕੇਂਦਰ ਸਰਕਾਰ ਨਹੀਂ ਦੇ ਰਹੀ ਆਪਾਂ ਉਹਨਾਂ ਵਾਸਤੇ ਕਰ ਰਹੇ ਹਾਂ ਨਾ? ਹੂੰ?
ਹਾਂਜੀ।
ਹੂੰ ਤੇ ਤੁਸੀਂ ਕਿਸਾਨ ਹੋ? ਹੂੰ? ਬੋਲਣਾ ਨਹੀਂ ਗਿਆ ਹੈ? ਨਹੀਂ ਮੇਰੀ ਗੱਲ ਸੁਣੋ। ਦੱਸੋ ਥੋੜਾ ਜਿਹਾ।
ਹਾਂਜੀ।
ਕਿ ਤੁਹਾਡੇ ਫਾਦਰ ਸਾਹਿਬ ਤੁਹਾਨੂੰ ਲੈ ਕੇ ਆਏ ਨੇ ਕੀ ਕਹਿ ਕੇ ਲੈ ਕੇ ਆਏ ਤੁਹਾਨੂੰ ਇੱਥੇ?
ਰੈਲੀ ਤੇ ਜਾਣਾ।
ਅੱਛਾ ਰੈਲੀ ਕਾਹਤੋਂ ਕੱਢ ਰਹੇ ਨੇ ਇੱਥੇ?
26 ਜਨਵਰੀ।
26 ਜਨਵਰੀ ਪੁੱਤ 26 ਜਨਵਰੀ ਤਾਂ ਉੱਥੇ ਕੱਢ ਰਹੇ ਨੇ ਪਰ ਇਹ ਕਿਸਾਨ ਆਪਣਾ ਉਹ ਕਰ ਰਹੇ ਨੇ। ਆਪ ਇਹ ਵੀ ਸਾਡੇ ਨਾਲ ਹੈ ਛੋਟਾ ਜਿਹਾ ਮਤਲਬ ਬੱਚਾ ਹੀ ਹੈ। ਕਿਹੜੀ ਕਲਾਸ ਪੜ੍ਹਦੇ ਹੋ ਬੇਟਾ?
ਮੈਂ ਨਾਈਨਥ ਸਟੈਂਡਰਡ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੰਵਰਜੀਤ ਸਿੰਘ ਹੈ ਜੀ।
ਤਨਵਰ ਬੇਟਾ ਇੱਥੇ ਆਏ ਹੋਗੇ ਕਿਉਂ ਆਏ ਹੋ?
ਇੱਥੇ ਸਾਡੇ ਜੋ ਕਿਸਾਨ ਨੇ, ਮੈਂ ਆਪਦੇ ਡੈਡੀ ਨਾਲ ਇੱਥੇ ਆਇਆ, ਸੋ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਉਹਨਾਂ ਨੇ ਪਹਿਲਾਂ ਦਿੱਲੀ ਜਿਹੜਾ ਪ੍ਰੋਟੈਸਟ ਕੀਤਾ ਸੀਗਾ, ਉਹ ਪ੍ਰੋਟੈਸਟ ਉਹਨਾਂ ਨੇ ਜਿਹੜੀ ਗੌਰਮੈਂਟ ਸੀਗੀ ਦਿੱਲੀ ਦੀ, ਉਹ ਕਹਿ ਰਹੇ ਸੀਗੇ ਵੀ ਤੁਸੀਂ ਇੱਥੋਂ ਆਪਦਾ ਇਹ ਧਰਨਾ ਚੱਕ ਲਓ ਤਾਂ ਅਸੀਂ ਤੁਹਾਡੀਆਂ ਮੰਗਾਂ ਨੂੰ ਕਬੂਲ ਕਰਾਂਗੇ, ਪਰ ਉਹਨਾਂ ਨੇ ਉਹ ਮੰਗਾਂ ਨਹੀਂ ਮੰਨੀਆਂ, ਸੋ ਉਹਨਾਂ ਮੰਗਾਂ ਨੂੰ ਮਨਾਉਣ ਲਈ ਅਸੀਂ ਇੱਥੇ ਆਏ।
ਠੀਕ ਹੈ ਹੂੰ ਹੂੰ ਹਾਂ। ਹੂੰ ਬੇਟਾ ਅੱਜ ਤਾਂ ਛੁੱਟੀ ਸੀ 26 ਜਨਵਰੀ ਸੀਗੀ ਤੇ ਤੁਸੀਂ ਕਿਉਂ ਆ ਗਏ ਕਿ ਤੁਹਾਡਾ ਮਨ ਕੀਤਾ ਅੰਦਰੋਂ ਦਿਲੋਂ ਆਏ ਹੋਗੇ ਤੁਸੀਂ ਵੀ ਤੁਹਾਨੂੰ ਆਉਣਾ ਚਾਹੀਦਾ?
ਇੱਕ ਤਾਂ ਵੀ ਸਾਡਾ ਅੰਦਰੋਂ ਮਨ ਕੀਤਾ, ਦੂਸਰਾ ਵੀ ਇਹ ਜਿਹੜੀਆਂ ਮੰਗਾਂ ਇਹ ਭ- ਸਾਡੇ ਭਵਿੱਖ ਲਈ ਖਤਰਾ ਬਣ ਜਾ ਰਹੀਆਂ ਨੇ, ਸੋ ਇਹਨਾਂ ਜਿਹੜੀਆਂ ਮੰਗਾਂ ਗੌਰਮੈਂਟ ਪੂਰੀਆਂ ਕਰਦੇ ਤਾਂ ਸਾਡਾ ਭਵਿੱਖ ਵਧੀਆ ਬਣ ਜੇ।
ਹੂੰ
ਤਾਂ ਇਹਨਾਂ ਮੰਗਾਂ ਨੂੰ ਪੂਰਾ ਕਰਨ ਲਈ ਅਸੀਂ ਇੱਥੇ ਟਰੈਕਟਰ ਮਾਰਚ ਕਰ ਰਹੇ ਹਾਂ।
ਹੂੰ। ਬੇਟਾ ਤੁਸੀਂ ਆਏ ਹੋ ਅਸ- ਮੈਂ ਦੇਖਿਆ ਇੱਥੇ ਬਹੁਤ ਸਾਰੇ ਸਾਡੇ ਬਜ਼ੁਰਗ ਨੇ ਜਾਂ ਸੀਨੀਅਰ ਹੈਗੇ ਨੇ ਇੱਥੇ ਜਿਹੜੇ ਆਏ ਨੇ ਹਨਾ? ਤੁਸੀਂ ਐਡੀ ਛੋਟੀ ਉਮਰ ਦੇ ਵਿੱਚ ਇੰਨਾ ਚੰਗਾ ਸੋਚ ਰਹੇ ਹੋ ਤੁਹਾਡੇ ਨਾਲ ਦੇ ਨੇ ਜਿਹੜੇ ਉਹ ਘੁੰਮ ਰਹੇ ਨੇ ਇੰਜੋਏ ਕਰ ਰਹੇ ਨੇ ਬਾਕੀ ਨੌਜਵਾਨ ਨਹੀਂ ਆਉਂਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਫਿਰ?
ਉਹਨਾਂ ਨੂੰ ਕਹਿਣਾ ਚਾਹੂੰਗਾ ਵੀ ਆ ਕੇ ਵੀ ਸਾਨੂੰ ਸਾਥ ਦੇਣਾ ਚਾਹੀਦਾ।
ਹੂੰ
ਇਹ ਸਾਡੀ ਹੁਣ ਤੋਂ ਸਮੱਸਿਆ ਹੈਗੀ, ਜੇ ਆਪਾਂ ਹੁਣ ਇਹਨਾਂ ਮੁਸ਼ਕਲਾਂ ਨੂੰ ਵੀ ਸੁਲਝਾ ਦੇਵਾਂਗੇ ਤਾਂ ਸਾਡੇ ਭਵਿੱਖ ਲਈ ਇਹ ਖਤਰਾ ਨਹੀਂ ਬਣਨਗੀਆਂ।
ਹੂੰ ਠੀਕ ਹੈ ਬਹੁਤ ਚੰਗੇ ਵਿਚਾਰ ਸੀਗੇ ਇਸ ਬੱਚੇ ਦੇ ਹੋਣਾ ਚਾਹੀਦਾ।